ਅੱਜ ਸੋਹਾਣਾ ਮੋਹਾਲੀ ਵਿਖੇ ਵੱਡਾ kabaddi ਕੱਪ ਕਰਵਾਇਆ ਜਾ ਰਿਹਾ ਸੀ, ਜਿੱਥੇ ਬਹੁਤ ਹੀ ਵੱਡੇ ਇਨਾਮ ਸੀ, ਟਰੈਕਟਰ ਦੇਣੇ ਸਨ ਬੈਸਟ ਰੇਡਰ ਤੇ ਜਾਫੀ ਨੂੰ, ਹੋਰ ਵੀ ਵੱਡੇ ਇਨਾਮ ਸਨ। ਉੱਥੇ ਅੱਜ ਬਹੁਤ ਹੀ ਮੰਦਭਾਗੀ ਘਟਨਾ ਵਾਪਰ ਗਈ ਹੈ, ਜਿੱਥੇ kabaddi ਕੋਚ, ਸਪਾਂਸਰ ਅਤੇ ਖਿਡਾਰੀ ਰਾਣਾ ਬਲਾਚੌਰ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਹਨ। ਅਣਪਛਾਤੇ ਵਿਅਕਤੀਆਂ ਨੇ ਉਹਨਾਂ ਨਾਲ ਸੈਲਫੀ ਕਰਨ ਦੇ ਬਹਾਨੇ, ਫੋਟੋ ਖਿਚਾਉਣ ਦੇ ਬਹਾਨੇ ਨਾਲ ਉਸਦੇ ਸਿਰ ਵਿੱਚ ਗੋਲੀਆਂ ਮਾਰ ਦਿੱਤੀਆਂ ਹਨ। kabaddi ਟੂਰਨਾਮੈਂਟ ਵਿੱਚ ਭਗਦੜ ਮੱਚ ਗਈ ਅਤੇ ਟੂਰਨਾਮੈਂਟ ਬੰਦ ਕਰ ਦਿੱਤਾ ਗਿਆ। ਮੋਹਾਲੀ kabaddi ਟੂਰਨਾਮੈਂਟ 'ਚ ਹੋਈ ਫਾਇਰਿੰਗ ਦੌਰਾਨ ਰਾਣਾ ਬਲਾਚੌਰ ਦੀ ਮੌਤ ਹੋ ਗਈ ਹੈ। ਲਗਭਗ ਦੱਸਿਆ ਜਾ ਰਿਹਾ ਹੈ ਉਸਦੇ 6 ਗੋਲੀਆਂ ਲੱਗੀਆਂ ਹਨ। ਉਸ ਨੂੰ ਨਾਲ ਦੇ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਐਲਾਨ ਦਿੱਤਾ ਗਿਆ। ਬਹੁਤ ਹੀ ਮੰਦਭਾਗੀ ਘਟਨਾ ਹੈ kabaddi ਜਗਤ ਲਈ। ਕੀ ਬਣੂਗਾ kabaddi ਦਾ? ਬਹੁਤ ਹੀ ਗਲਤ ਹੋਇਆ ਹੈ। ਪਹਿਲਾਂ ਇਸੇ ਤਰ੍ਹਾਂ ਹੀ ਸੰਦੀਪ ਨੰਗਲ ਅੰਬੀਆਂ, ਜੋ ਕਿ kabaddi ਦਾ ਸੁਪਰਸਟਾਰ ਜਾਫੀ ਸੀ, ਉਸਦੇ ਵੀ ਇਸੇ ਤਰ੍ਹਾਂ ਗੋਲੀਆਂ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ ਸੀ। ਉਹ ਵੀ ਇੱਕ ਬਹੁਤ ਵੱਡੀ ਮੰਦਭਾਗੀ ਘਟਨਾ ਸੀ। ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਹੀ ਹੋ ਰਹੀਆਂ ਹਨ, ਜੋ kabaddi ਨੂੰ ਪਿੱਛੇ ਵੱਲ ਧੱਕ ਰਹੀਆਂ ਹਨ। ਦੇਖੋ ਕਿਸ ਤਰ੍ਹਾਂ ਉਸ ਨੂੰ ਗੱਡੀ ਵਿੱਚ ਪਾਇਆ ਜਾ ਰਿਹਾ ਹੈ। ਗੋਲੀ ਲੱਗਣ ਤੋਂ ਬਾਅਦ ਰਾਣਾ ਬਲਾਚੌਰ kabaddi ਦਾ ਪ੍ਰਮੋਟਰ ਸੀ, ਟੀਮਾਂ ਤਿਆਰ ਕਰਕੇ ਲਿਆਉਂਦਾ ਸੀ ਟੂਰਨਾਮੈਂਟਾਂ 'ਤੇ। ਥੋੜ੍ਹੇ ਹੀ ਦਿਨ ਹੋਏ ਹਨ ਵਿਆਹ ਨੂੰ ਦੱਸਿਆ ਜਾ ਰਿਹਾ ਹੈ। ਰਾਣਾ ਬਲਾਚੌਰ ਦਾ ਵਿਆਹ ਵੀ ਪਿਛਲੇ ਕੁਝ ਦਿਨਾਂ ਵਿੱਚ ਹੀ ਹੋਇਆ ਹੈ। ਪਰਿਵਾਰ ਦਾ ਵੀ ਬਹੁਤ ਬੁਰਾ ਹਾਲ ਹੋ ਗਿਆ। ਇੰਨੀ ਮਾੜੀ ਘਟਨਾ ਕੀਤੀ ਹੈ। ਕੀ ਹੋ ਰਿਹਾ ਹੈ ਪੰਜਾਬ ਵਿੱਚ? ਬਹੁਤ ਹੀ ਗਲਤ ਹੋ ਰਿਹਾ ਜੋ ਹੋ ਰਿਹਾ ਹੈ kabaddi ਜਗਤ ਲਈ। ਦੇਖੋ ਕਿਸ ਤਰ੍ਹਾਂ ਗੱਡੀ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਣਾ ਬਲਾਚੌਰ ਨੂੰ, ਤਾਂ ਜੋ ਉਸ ਨੂੰ ਬਚਾਇਆ ਜਾ ਸਕੇ, ਪਰ ਨਹੀਂ ਬਚਾਇਆ ਜਾ ਸਕਿਆ।
ਜੇਤੂ ਖੇਡੂਗੀ ਬਈ ਉਹਦੇ ਨਾਲ।